ਸਾਹਮਣੇ ਆ ਰਹੀ ਹੈ। Highway ਦੇ ਉੱਤੇ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ ਇੱਕ ਵੱਡਾ ਟਰਾਲਾ ਪਲਟ ਗਿਆ, ਜਿਸ ਕਰਕੇ ਉਸ ਦੇ ਵਿੱਚ ਜੋ ਪਾਊਡਰਾਂ ਦੇ ਨਾਲ ਭਰੇ ਹੋਏ ਗੱਟੇ ਸਨ, ਸੜਕ ਦੇ ਉੱਤੇ ਖਿੰਡ ਜਾਂਦੇ ਨੇ। ਐਨ ਮੌਕੇ ਦੇ ਉੱਤੇ ਜਿਸ ਵੇਲੇ ਇਹ ਹਾਦਸਾ ਵਾਪਰ ਰਿਹਾ ਹੁੰਦਾ ਹੈ, ਡਰਾਈਵਰ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਕਰਕੇ ਉਸ ਦੀ ਜਾਨ ਬਚ ਜਾਂਦੀ ਹੈ। ਤਾਂ ਹਾਦਸੇ ਦੇ ਕਾਰਨ ਰਹੇ ਨੇ ਜੋ Highway ਦੇ ਉੱਤੇ ਬੈਰੀਕੇਡ ਲਗਾਏ ਗਏ ਸਨ। ਬੈਰੀਕੇਡਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਟਰਾਲਾ ਆਪਣਾ ਸੰਤੁਲਨ ਖੋ ਬੈਠਦਾ ਹੈ, ਜਿਸ ਕਰਕੇ ਸੜਕ ਦੇ ਉੱਤੇ ਪਲਟ ਜਾਂਦਾ ਹੈ। ਪਰ ਇਸ ਟਰਾਲੇ ਦੇ ਚਾਲਕ ਦੇ ਵੱਲੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਟਰਾਲੇ ਦੀ, ਜਿਹੜੇ ਕਿ ਸ- ਸੜਕ ਹਾਦਸੇ ਦਾ ਸ਼ਿਕਾਰ ਹੋਇਆ ਹੈ, ਸੜਕ ਦੇ ਉੱਤੇ ਪਲਟਿਆ ਪਿਆ ਹੈ। ਇਸ ਹ- ਟਰਾਲੇ ਦੇ ਪਲਟਣ ਦੇ ਕਰਕੇ ਸੜਕ ਬੰਦ ਹੋ ਚੁੱਕੀ ਹੈ, ਬਲੌਕ ਹੋ ਚੁੱਕੀ ਹੈ। ਅਬੋਹਰ ਮਲੋਟ ਰੋਡ ਦੇ ਉੱਤੇ ਪਿੰਡ ਚੰਨਣ ਖੇੜਾ ਦੇ ਨਜ਼ਦੀਕ ਅੱਜ ਸਵੇਰੇ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਤਾਂ ਇਸ ਟਰਾਲੇ ਦੇ ਵਿੱਚ ਪਾਊਡਰ ਦੇ ਨਾਲ ਭਰੇ ਹੋਏ ਗੱਟੇ ਪਏ ਹੋਏ ਸਨ। ਜਿਸ ਵੇਲੇ ਇਹ ਟਰਾਲਾ ਪਲਟਦਾ ਹੈ ਤਾਂ ਸਾਰਾ ਪਾਊਡਰ ਸੜਕ ਦੇ ਉੱਤੇ ਖਿੰਡ ਜਾਂਦਾ ਹੈ। ਇਹ ਟਰਾਲਾ ਕਿੱਧਰੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ, ਇਸ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਕਿਉਂਕਿ ਸੜਕ ਦੇ ਉੱਤੇ ਬੈਰੀਕੇਡ ਲੱਗੇ ਹੋਏ ਸਨ। ਉਹਨਾਂ ਬੈਰੀਕੇਡਾਂ ਦੇ ਵਿੱਚ ਕੱਟ ਮਾਰਨ ਦੇ ਚੱਕਰ ਦੇ ਵਿੱਚ ਇਸ ਟਰਾਲੇ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਕਰਕੇ ਇਹ ਸੜਕ ਦੇ ਉੱਤੇ ਹੀ ਪਲਟ ਜਾਂਦਾ ਹੈ। ਤਾਂ ਜੇਕਰ ਡਰਾਈਵਰ ਐਨ ਮੌਕੇ ਦੇ ਉੱਤੇ ਇਸ ਟਰਾਲੇ ਦੇ ਵਿੱਚੋਂ ਛਾਲ ਨਾ ਮਾਰਦਾ ਤਾਂ ਉਸ ਦੀ ਜਾਨ ਵੀ ਚਲੀ ਜਾਣੀ ਸੀ। ਤਾਂ ਮੌਕੇ ਤੇ ਮੌਜੂਦ ਆਲੇ ਦੁਆਲੇ ਦੇ ਲੋਕ ਭੱਜੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਹਾਦਸੇ ਦੇ ਵਿੱਚ ਜੋ ਡਰਾਈਵਰ ਹੁੰਦਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੱਖਾਂ ਦਾ ਨੁਕਸਾਨ ਇਸ ਟਰਾਲੇ ਦਾ ਹੋ ਚੁੱਕਿਆ ਹੈ, ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋਇਆ ਹੈ।
ਨਾਮ ਕੀ ਹੈ ਤੁਹਾਡਾ?
ਸਾਗਰ ਜੀ।
ਕਿਵੇਂ ਹੋਇਆ ਹਾਦਸਾ ਭਾਜੀ? ਤੁਸੀਂ ਮੌਕੇ ਤੇ ਪਹੁੰਚੇ ਹੋ।
ਅੱਜ ਤਾਂ ਜੀ ਸਵੇਰ ਪੰਜ ਵਜੇ ਹੋਇਆ ਜੀ ਇਹ।
ਅੱਛਾ, ਕਿਵੇਂ ਹੋਇਆ, ਕਿਵੇਂ ਆ,
ਇਹ ਬਚਾ ਤਾਂ ਹੋ ਗਿਆ ਬਈ।
ਕਿਵੇਂ ਹੋਇਆ, ਕਿਵੇਂ ਭਾਜੀ?
ਅੰਕਲ ਜੀ, ਇਸ ਤਾਂ ਇੱਥੇ ਰ- ਰਿਸ਼ਤਾ ਰਹਿੰਦੇ।
ਅੱਛਾ, ਨਹੀਂ, ਹਾਂ, ਕਿਵੇਂ ਹੋਇਆ ਹਾਦਸਾ? ਤੁ-
ਇਸ ਤਰ੍ਹਾਂ ਇੱਥੋਂ ਆਈ ਜਾਂਦੇ, ਰਸਤਾ ਬੰਦ ਸੀਗਾ ਇੱਥੋਂ।
ਅੱਛਾ, ਰਸਤਾ ਬੰਦ ਸੀਗਾ।
ਹਾਂਜੀ, ਬੈਰੀਅਰ ਲੱਗੇ ਸੀਗੇ
ਅੱਛਾ ਅੱਛਾ ਅੱਛਾ, ਉਸ ਤੋਂ ਬਾਅਦ?
ਤੇ ਉਹਨੇ ਗੱਡੀ ਇੱਧਰ ਤੋਂ ਕੱਟਤੀ ਸੀ।
ਅੱਛਾ,
ਸਵੇਰ ਪੰਜ ਵਜੇ ਦਾ ਟਾਈਮ ਹੈ।
ਸਵੇਰੇ ਪੰਜ ਵਜੇ ਦਾ।
ਹਾਂਜੀ।
ਕੋਈ ਨੁਕਸਾਨ ਨੁਕਸਾਨ ਮਤਲਬ ਜਾਨ ਮਾਲ ਦਾ ਤਾਂ ਨੁਕਸਾਨ ਨੁਕਸਾਨ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ ਜੀ। ਨਹੀਂ ਜੀ, ਬੰਦੇ ਦੀ ਬਚਤ ਰਹਿ ਗਈ ਜੀ।
ਠੀਕ, ਬੰਦੇ ਦੀ ਬਚਤ ਰਹਿ ਗਈ।
ਹਾਂਜੀ।
ਕੌਣ ਚਲਾ ਕੌਣ ਰਿਹਾ ਸੀ, ਕੋਈ ਪਤਾ ਹੈ ਕੌਣ ਸੀ ਬੰਦਾ?
ਆਪਣੇ ਰਿਸ਼ਤੇਦਾਰ ਹੈ ਜੀ।
ਕੀ ਨਾਮ ਹੈ ਬੰਦੇ ਦਾ ਜਿਹੜਾ ਚਲਾ ਰਿਹਾ?
ਹਰਬੰਸ ਸਿੰਘ।
ਨਿਵਾਸੀ ਕਿੱਥੇ ਦਾ ਹੈ?
ਹਨੂੰਮਾਨਗੜ੍ਹ ਦਾ ਜੀ।
ਅੱਛਾ, ਹਨੂੰਮਾਨਗੜ੍ਹ ਦਾ। ਇਹ ਕਿੱਥੋਂ ਆ ਕਿੱਥੋਂ ਰਿਹਾ ਸੀ, ਅਹ ਕਿੱਥੇ ਜਾ ਰਿਹਾ ਸੀ?
ਫਿਰੋਜ਼ਪੁਰ ਜਾ ਰਿਹਾ ਹੈ।
ਅੱਛਾ, ਫਿਰੋਜ਼ਪੁਰ ਜਾਣਾ ਸੀ।
ਹਾਂਜੀ।
ਇਹ ਕਾਹਦੀ ਗੱਡੀ ਕਾਹਦੀ ਭਰੀ ਹੈ?
ਇਹ ਜੀ ਸਿਮੜ ਸੁਮੜ ਜੇ ਰੇਤਾ ਰੁੱਤਾ ਜੀ।
ਅੱਛਾ, ਰੇਤਾ, ਠੀਕ ਹੈ। ਨਾਮ ਕੀ ਹੈ ਤੁਹਾਡਾ?
ਸਾਗਰ।